ਫਰੋਜ਼ਪੁਰ ਦੇ ਆਰਿਆ ਸਮਾਜ ਚੌਂਕ ਵਿੱਚ ਬਾਜ਼ਾਰ ਵਾਲਿਆਂ ਨੇ ਮੋਟਰਸਾਈਕਲ ਚੋਰੀ ਕਰਦਾ ਚੋਰ ਕੀਤਾ ਕਾਬੂ ਚੋਰ ਦਾ ਮੂੰਹ ਕਾਲਾ ਕਰਕੇ ਬਾਜ਼ਾਰ ਵਿੱਚ ਘੁਮਾਇਆ ਫਰੋਜ਼ਪੁਰ ਵਿੱਚ ਆਏ ਦਿਨ ਚੋਰੀ ਦੀਆਂ ਵਾਰਦਾਤਾਂ ਵਧਦੀਆਂ ਜਾ ਰਹੀਆਂ ਨੇ ਤੇ ਚੋਰ ਬੇਖੌਫ ਹੋ ਕੇ ਦੁਕਾਨਾਂ ਉਗੋਂ ਮੋਟਰਸਾਈਕਲ ਚੋਰੀ ਕਰਨ ਤੋਂ ਵੀ ਗੁਰੇਜ਼ ਨਹੀਂ ਕਰਦੇ ਫਰੋਜ਼ਪੁਰ ਦੇ ਆਰਿਆ ਸਮਾਜ ਚੌਂਕ ਦੇ ਵਿੱਚ ਇੱਕ ਚੋਰ ਵੱਲੋਂ ਸ਼ਰੀਆ ਮੋਟਰਸਾਈਕਲ ਚੋਰੀ ਕੀਤਾ ਗਿਆ ਨਸ਼ੇ ਵਿੱਚ ਧੁੱਤ ਮੋਟਰਸਾਈਕਲ ਚੋਰ ਨੂੰ ਦੁਕਾਨਦਾਰਾਂ ਨੇ ਫੜਿਆ ਉਲਟਾ ਚੋਰ ਨੇ ਦੁਕਾਨਦਾਰ ਨੂੰ ਹੀ ਧਮਕਾਇਆ ਤੇ ਚਾਬੀ ਦੇਣ ਲਈ ਕਿਆ ਚੋਰ ਨੇ ਕਿਹਾ ਕਿ ਉਹ ਉਸ ਨੂੰ ਮੋਟਰਸਾਈਕਲ ਦੇ ਦੇਵੇ ਨਹੀਂ ਤਾਂ ਉਹ ਚੋੱਕ ਕੇ ਲੈ ਜਾਵੇਗਾ ਇਸ ਦੌਰਾਨ ਬਾਜ਼ਾਰ ਵਾਲਿਆਂ ਨੇ ਇਕੱਠ ਕਰ ਲਿਆ ਤੇ ਚੋਰ ਦੇ ਜੰਮ ਕੇ ਕੋਟਮਾਰ ਕੀਤੀ ਗਈ ਤੇ ਉਸ ਦਾ ਮੂੰਹ ਕਾਲਾ ਕਰਕੇ ਉਸ ਨੂੰ ਬਾਜ਼ਾਰ ਵਿੱਚ ਘੁਮਾਇਆ ਗਿਆ ਬਾਜ਼ਾਰ ਦੇ ਪ੍ਰਧਾਨ ਨੇ ਦੱਸਿਆ ਕਿ ਚੋਰ ਨੂੰ ਫੜ ਕੇ ਪੁਲਿਸ ਦੇ ਹਵਾਲੇ ਕਰਦੇ ਨੇ ਪਰ ਪੁਲਿਸ ਵਾਲੇ ਬਿਨਾਂ ਹੀ ਕਾਰਵਾਈ ਤੋਂ ਛੱਡ ਦਿੰਦੇ ਨੇ ਚੋਰੀ ਦੀਆਂ ਵਾਰਦਾਤਾਂ ਪਿਛਲੇ ਦਿਨ ਤੋਂ ਕਾਫੀ ਵੱਧ ਚੁੱਕੀਆਂ ਨੇ ਔਰ ਖੁਦ ਜਨਤਾ ਨੂੰ ਹੀ ਆਪਣੀ ਸੁਰੱਖਿਆ ਆਪ ਕਰਨੀ ਪੈ ਰਹੀ ਹੈ ਤੇ ਲੋਕਾਂ ਨੂੰ ਵੀ ਚਾਹੀਦਾ ਹੈ ਕਿ ਅਜਿਹੇ ਚੋਰਾਂ ਨੂੰ ਸਬਕ ਸਿਖਾਉਣ ਨਾਮ ਮੇਰਨ ਮਨਿਲ ਖੰਨਾ ਜੀ ਮੈਂ ਚੌਂਗ ਅਰਸਮਾ ਚੌਂਗ ਪ੍ਰਧਾਨ ਆ ਜੀ ਅਸੀਂ ਪਰਸੋ ਚੌਥ ਵੀ ਇੱਕ ਚੋਰ ਫੜਿਆ ਸੀ ਉਹ ਫੜਾਤਾ ਸੀ ਜੀ ਤੇ ਅੱਜ ਫਿਰ ਇਥੋਂ ਸ਼ਿੰਗਾਰ ਸੈਂਟਰ ਵਾਲਿਆਂ ਦਾ ਮੋਟਰਸਾਈਕਲ ਚੋਰੀ ਕਰਦੇ ਬੰਦਾ ਫੜਿਆ ਜੀ ਬਾਕੀ ਇਹ ਜੀ ਜਿਹੜੀ ਗੱਲ ਸੱਚ ਹੈ ਵੀ ਕੁਝ ਦਿਨ ਤੋਂ ਜਿਹੜੇ ਹੁਣ ਨਵੇਂ ਸਾਡੇ ਐਸਐਚਓ ਸਾਹਿਬ ਆਏ ਨੇ ਉਹ ਬਹੁਤ ਵਧੀਆ ਕਾਰਾ ਕਰ ਰਹੇ ਨੇ ਬਟ ਇਹਨਾਂ ਦੀ ਤਦਾਦ ਇੰਨੀ ਜ਼ਿਆਦਾ ਵੱਧ ਚੁੱਕੀ ਆ ਨਾ ਇਹ ਉੰਦ ਦੇ ਕਾਬੂ ਪਾਣਾ ਬਹੁਤ ਔਖਾ ਹੈ। ਉਹਨਾਂ ਨੇ 15-20 ਚੋਰ ਫੜੇ ਨੇ। ਹੁਣ ਆਪਾਂ ਸਾਰਿਆਂ ਨੇ ਮੈਂ ਤਾਂ ਇਹ ਸੁਨੇਹਾ ਦੇਣਾ ਵੀ ਪਬਲਿਕ ਵੀ ਕਰੇ ਕੁਝ। ਪਬਲਿਕ ਚੋਰ ਫੜੇ ਉਹਨੂੰ ਫੜਾ ਕੇ ਆਏ, ਉਹਨੂੰ ਅੰਦਰ ਦੇ ਕੇ ਆਏ, ਸਾਰਾ ਕੁਝ ਕਰੇ। ਆਪਾਂ ਫੜ ਕੇ ਉਹਨੂੰ ਛੱਡ ਦਿੰਨੇ ਆ। ਬਾਅਦ ਚੋਂ ਫਿਰ ਚੋਰੀਆਂ ਕਰਦਾ ਜੀ। ਇਹ ਦਿਨ ਜਿਹੜੀਆਂ ਹੋ ਰਹੀਆਂ ਨੇ ਚੋਰੀਆਂ, ਲੁੱਟਾ ਖੋਹਾਂ। ਦੇਖੋ ਜੀ ਲੁੱਟਾ ਖੋਹਾਂ ਤਾਂ ਬਹੁਤ ਜ਼ਿਆਦਾ ਜੀ। ਐਕਚੁਅਲੀ ਇਹਦੇ ਤੇ ਬੰਨ ਪਾਇਆ ਨਹੀਂ ਕਿਛਲੇ ਪਿਛਲੇ ਕਈ ਸਾਲਾਂ ਤੋਂ। 2 ਸਾਲ ਤੋਂ ਜ਼ਰੂਰਤ ਤੋਂ ਜ਼ਿਆਦਾ ਹੋ ਗਈਆਂ ਜੀ। ਬਟ ਮੈਂ ਇੱਕ ਹੀ ਚੀਜ਼ ਕਾਂਗਾ ਵੀ ਪਿਛਲੇ 1.5 ਮਹੀਨੇ ਤੋਂ ਅਸੀਂ ਕੋਈ 10-20 ਪੈਸੇ ਦਾ ਸੁਧਾਰ ਵੇਖ ਲਿਆ ਬਟ ਇਹਨਾਂ ਦੀ ਤਦਾਦ ਇਹਨਾਂ ਜਿਆਦਾ ਨਾ ਜੀ ਸਭ ਤੋਂ ਵੱਡੀ ਗੱਲ ਇਹ ਵੀ ਨਸ਼ਾ ਰੋਕਣਾ ਚਾਹੀਦਾ ਜੀ ਜਿਹੜੀ ਸਭ ਤੋਂ ਵੱਡੀ ਇਹਨੂੰ ਜੀ ਅਸੀਂ ਹੋ ਸਕਦਾ ਥਾਣੇ ਦੇ ਕੇ ਆਵਾਂਗੇ ਥਾਣੇ ਦੇ ਕੇ ਸਾਹਬ ਨਾਲ ਗੱਲ ਹੋ ਗਈ ਹੈ ਜੀ ਉਹ ਕਹਿੰਦੇ ਅਸੀਂ ਇਹਨੂੰ ਆਪਣੇ ਆਪਿੰਦੇ ਦੇ ਕਾਰਵਾਈ ਪਾ ਦਿਆਂਗੇ ਜੀ ਨਾਲੇ ਮੋਟਰਸਾਈਕਲ ਕੱਲ ਵੀ ਸਾਡੇ ਚੋਰੀ ਹੋਇਆ ਇਹ ਪਤਾ ਕਰਕੇ ਦੱਸਿਓ ਵੀ ਕੌਣ ਹੈ ਇਹ ਕੌਣ ਨਹੀਂ ਹਾਂਜੀ ਲਗਾਤਾਰ ਸਾਡੇ ਏਰੀਆ 'ਚ ਲਗਾਤਾਰ ਚੋਰੀਆਂ ਹੋ ਰਹੀਆਂ ਬਹੁਤ ਜਿਆਦਾ ਦਿੰ ਦਿਹਾੜੇ ਜੀ ਬਹੁਤ ਜ਼ਿਆਦਾ ਜੀ ਮੈਂ ਅਸ਼ੋਕ ਕੁਮਾਰ ਸਿਦੇਵਾਰੀ ਬਿਲਾਲ ਵਾਈ ਚੌਂਕ 'ਚ ਮੇਰੀ ਦੁਕਾਨ ਹੈ ਫੁੱਲਾਂ ਦਾ ਕੰਮ ਕਰਦਾ ਮੈਂ ਗੱਲਬਾਤ ਹੋਈ ਭਾਈ ਸਾਹਿਬ ਇਹ ਬਾਰ ਉਹ ਆਇਆ ਬਾਹਰ ਮੋਟਰਸਾਈਕਲ ਖੜੀ ਸੀ 343 ਨੰਬਰ ਇਹ ਆਇਆ ਇਹਨੇ ਚਾਬੀ ਲਈ ਪਹਿਲੇ ਕਹਿੰਦਾ ਨਹੀਂ ਖੁੱਲਿਆ ਮੈਂ ਆ ਗਿਆ ਬਾਹਰ ਨੌਕਰ ਖੜਾ ਸੀਗਾ ਨੌਕਰ ਖੜਾ ਸੀਗਾ ਨੌਕਰ ਕਹਿੰਦਾ ਚਾਬੀ ਦੇ ਮੈਨੂੰ ਮੋਟਰਸਾਈਕਲ ਦੀ ਮੈਂ ਲੈ ਕੇ ਜਾਣੀ ਹੈ ਤੇ ਮੈਂ ਨੌਕਰ ਨੂੰ ਆ ਕੇ ਪੁੱਛਿਆ ਮੈਂ ਕਾਦੀ ਚਾਬੀ ਮੰਗਦਾ ਕਹਿੰਦਾ ਬੋਈ ਮੋਟਰਸਾਈਕਲ ਦੀ ਚਾਬੀ ਮੰਗਦਾ ਹੈ ਤੇ ਨਹੀਂ ਜੀ ਦੁਕਾਨ ਦੇ ਬਾਹਰ ਹੀ ਖੜਾ ਸੀਗਾ ਜੀ ਹਾਂਜੀ ਮੈਂ ਵੀ ਬਾਹਰ ਆ ਗਿਆ ਤੇ ਮੈਂ ਕਹਿੰਦਾ ਜੀ ਚਾਬੀ ਕਾਦੀ ਲੈਣੀ ਕਹਿੰਦਾ ਮੈਂ ਮੋਟਰਸਾਈਕਲ ਲੈ ਕੇ ਜਾਣੀ ਆ ਬੋਲੀ ਚਾਬੀ ਜਦੋਂ ਨਹੀਂ ਤਾਂ ਮੈਂ ਵੈਸੇ ਹੀ ਲੈ ਜਾਂਗਾ ਅੱਗੋਂ ਮੈਂ ਆਇਆ ਮੈਂ ਚਾਰ ਜੜੀਆਂ ਦੇ ਮੈਂ ਨੂੰ ਕਿਹਾ ਮੈਂ ਕਾਦੀ ਮੋਟਰਸਾਈਕਲ ਦੀ ਚਾਬੀ ਹੈ ਕਹਿੰਦਾ ਮੇਰਾ ਹੈ ਮੋਟਰਸਾਈਕਲ ਤੁਸੀਂ ਕੀ ਲੱਗਦੇ ਜੇ ਅੱਗੋਂ ਫਿਰ ਵੱਡੇ ਭਾਈ ਸਾਹਿਬ ਆ ਗਏ ਮੇਰੇ ਗੱਲ ਪੈ ਗਿਆ ਮੇਰਾ ਕੁਰਤਾ ਫਾੜ ਦਿੰਨੇ ਆ ਦੇਖੋ ਇੱਧਰ ਵੱਡੇ ਭਾਈ ਸਾਹਿਬ ਆ ਗਏ ਵੱਡੇ ਭਾਈ ਸਾਹਿਬ ਦੇ ਗੱਲ ਪੈ ਗਿਆ ਇਹਨਾਂ ਦੇ ਕਮੀਦ ਬਟਾ ਬਹੁਤ دیر ਬਟਾ ਫੜੀ ਰੱਖੇ ਛੱਡਿਆ ਨਹੀਂ ਬਿਆਰ ਵਾਲੇ ਕੱਠੇ ਹੋਏ ਉਹਨਾਂ ਨੇ ਚਾਰ ਲਗਾਈਆਂ ਫਿਰ ਇਹਨੇ ਮਤਲਬ ਕਿ ਸਾਨੂੰ ਛੱਡ ਕੇ ਤੇ ਅਸੀਂ ਇਹਨੂੰ ਇੱਥੋਂ ਤੱਕ ਲੈ ਕੇ ਆਏ ਹਾਂ ਜੀ ਨਸ਼ਾ ਕੀਤਾ ਹੈ ਜੀ ਬੋ ਜੀ ਹਾਂਜੀ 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 ਉਹ ਸ਼ਾਸਨ ਦੀ ਕੋਈ ਕਾਰਵਾਈ ਨਹੀਂ ਹੈ ਬੋ ਜੀ ਅਜੇ ਥੋੜੇ ਦਿਨ ਪਹਿਲੇ ਥੋੜੇ ਦਿਨ ਪਹਿਲੇ ਇੱਥੇ ਇੱਕ ਹੈ ਬੰਦਾ ਆਇਆ ਸੀਗਾ ਉਹਦੇ ਨਾਲ ਵੀ ਇਹੋ ਜਿਹਾ ਹਾਲ ਕੀਤਾ ਸੀ ਉਹ ਵੀ ਇੱਥੇ ਵਿਸ਼ਾਲਟ ਹਾਂਜੀ ਹਾਂਜੀ ਬਹੁਤ ਜ਼ਿਆਦਾ ਜੀ ਵਿਸ਼ਾਲ ਡੈਂਟ ਹੋਸ ਵਾਲਿਆਂ ਦੇ ਕੈਂਟਰ ਦੇ ਵਿੱਚੋਂ ਬੈਟਰੀ ਲੈਣ ਵਾਸਤੇ ਆਇਆ ਸੀ ਬੰਦਾ ਇੱਕ ਉਹਦੇ ਨਾਲ ਵੀ ਇੱਥੇ ਹੀ ਅਸੀਂ ਵਾਰਦਾਤ ਕੀਤੀ ਉਹਨੇ ਹਾਂਜੀ ਪੁਲਿਸ ਵਾਲੇ ਕਰਾਂਗੇ ਜੀ ਕਿਉਂ ਨਹੀਂ ਕਰਾਂਗੇ ਪਰ ਪੁਲਿਸ ਨੇ ਕੋਈ ਕਾਰਵਾਈ ਨਹੀਂ ਕਰ ਰਹੀ ਸਾਨੂੰ ਇਹ ਹੀ ਪਤਾ ਹੈ ਇੱਥੋਂ ਲਿਆ ਕੇ ਅਗਲੇ ਚੌਂਕ 'ਚ ਛੱਡ ਦੇਣਗੇ ਮਗਰ ਇਸ ਕਰਕੇ ਅਸੀਂ ਕਹਿੰਨੇ ਆ ਵੀ ਪੁਲਿਸ ਨੂੰ ਪ੍ਰਸ਼ਾਸਨ ਨੂੰ ਅਸੀਂ ਬੇਹੱਦ ਹੱਥ ਜੋੜ ਕੇ ਬੇਨਤੀ ਕਰਦੇ ਆ ਬੇਇੱਜ਼ਤੀ ਤੇ ਨੱਥ ਪਈ ਜਾਵੇ ਠੇਡ ਪੰਜਾਬੀ ਟੀਵੀ ਲਈ ਸੁਖਚੈਨ ਸਿੰਘ ਫਿਰੋਜ਼ਪੁਰ